ਵੀਰ ਜੀ, ਭਾਵੁਕ ਹੋ ਰਹੇ ਹੋ?
ਹਾਂਜੀ।
ਖੁਸ਼ੀ ਦੇ ਹੰਝੂ ਹੈ?
ਬਿਲਕੁਲ ਜੀ।
ਅੱਛਾ, ਪਰਿਵਾਰ 'ਚ ਕੌਣ ਕੌਣ ਔਰ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਹੀ ਗਵਰਨਮੈਂਟ ਕਾਲਜ ਈਸਟ ਦੇ ਵਿੱਚ ਮਾਲੀ ਦਾ ਕੰਮ ਕਰਦਾ ਤੇ ਪਰਿਵਾਰ 'ਚ ਮੇਰੇ ਦੋ ਭਰਾ ਤੇ ਇੱਕ ਮੇਰੇ ਸਿਸਟਰ ਤੇ ਇੱਕ ਮੇਰੇ ਮੰਮੀ ਤੇ ਡੈਡੀ ਨੇ। ਤੇ ਉਹਨਾਂ ਨੂੰ ਹਲੇ ਤੱਕ ਮੈਂ ਦੱਸਿਆ ਨਹੀਂ ਤੇ ਮੈਂ ਕਿਹਾ ਵੀ ਹਾਲੇ ਹੌਲੀ ਹੌਲੀ ਦੱਸਾਂਗੇ, ਕਿਉਂਕਿ ਅਚਾਨਕ ਇੱਕਦਮ ਖੁਸ਼ੀ ਨਹੀਂ ਦੇਣੀ ਚਾਹੀਦੀ ਤੇ ਹੌਲੀ ਹੌਲੀ ਦੇਣੀ ਚਾਹੀਦੀ ਹੈ। ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਪ੍ਰਮਾਤਮਾ ਨੇ ਮੇਰੀ ਸੁਣੀ ਆ ਤੇ ਮੈਨੂੰ ਆਪਣੇ ਸੁਪਨੇ ਪੂਰੇ ਕਰਨ ਦਾ ਪ੍ਰਮਾਤਮਾ ਨੇ ਮੌਕਾ ਦਿੱਤਾ ਵਾ। ਮੈਂ ਕਾਫੀ ਟਾਈਮ ਤੋਂ ਸੋਚ ਰਿਹਾ ਸੀ, ਪਹਿਲਾਂ ਵੀ ਮੈਂ ਕਈ ਵਾਰੀ ਲੋਟਰੀ ਪਾਈ ਆ ਪਰ ਉਹ ਇਨਾਮ ਨਹੀਂ ਲੱਗੇ ਹੈਗੇ, ਪਰ ਮੈਨੂੰ ਵਿਸ਼ਵਾਸ ਸੀਗਾ ਵੀ ਇੱਕ ਨਾ ਇੱਕ ਦਿਨ ਪ੍ਰਮਾਤਮਾ ਸਭ ਦੀ ਸੁਣਦਾ ਵਾ ਤੇ ਅੱਜ ਕੱਲ ਮੇਰੀ ਪ੍ਰਮਾਤਮਾ ਨੇ ਸੁਣੀ ਤੇ ਮੈਂ ਕੱਲ ਹਜ਼ਾਰ ਰੁਪਏ ਦਾ ਟਿਕਟ ਖਰੀਦਿਆ ਤੇ ਮੇਰਾ ਇਨਾਮ ਲੱਗਿਆ ਜੀ। ਮੈਂ ਅੱਜ ਮਾਰਨਿੰਗ ਦੇ ਵਿੱਚ ਹੀ ਸਵੇਰੇ ਹੀ ਦੇਖਿਆ, ਚੈੱਕ ਕੀਤਾ ਜੀ ਤੇ ਮੇਰਾ ਇਨਾਮ ਲੱਗਿਆ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਗੁਰਦੁਆਰਾ ਸਾਹਿਬ ਗਿਆ ਤੇ ਫਿਰ ਉਸ ਤੋਂ ਬਾਅਦ ਮੈਂ ਆਪਣੀ ਜੌਬ ਤੇ ਆ ਕੇ ਸਾਰਿਆਂ ਨੂੰ ਦੱਸਿਆ ਤੇ ਸਾਰਿਆਂ ਨੇ।
ਪਰਿਵਾਰ 'ਚ ਨਹੀਂ ਦੱਸਿਆ ਜੀ?
ਹਾਲੇ ਪਰਿਵਾਰ ਵਿੱਚ ਨਹੀਂ ਦੱਸਿਆ ਕਿਉਂਕਿ ਉਹ ਦਿਲ ਦੇ ਮਰੀਜ਼ ਨੇ, ਕਿਉਂਕਿ ਇੱਕਦਮ ਖੁਸ਼ੀ ਨਹੀਂ ਬਰਦਾਸ਼ਤ ਹੋ ਸਕਦੀ, ਇਸ ਲਈ ਹੌਲੀ ਹੌਲੀ ਕਰਕੇ ਉਹਨਾਂ ਨੂੰ ਦੱਸਾਂਗਾ ਸ਼ਾਮ ਤੱਕ।
ਅੱਛਾ, ਪਰਮਾਤਮਾ ਤੇ ਪੂਰਾ ਭਰੋਸਾ ਸੀ ਵੀ ਮੈਂ ਪਾਣਾ, ਅੱਜ ਨਹੀਂ ਤਾਂ ਕੱਲ ਮੇਰਾ ਇਨਾਮ ਜ਼ਰੂਰ ਨਿਕਲੇਗਾ।
ਬਿਲਕੁਲ ਜੀ ਬਿਲਕੁਲ, ਪ੍ਰਮਾਤਮਾ ਤੇ ਹੀ ਵਿਸ਼ਵਾਸ ਸੀਗਾ ਜੀ, ਕਿਉਂਕਿ ਜਦੋਂ ਪ੍ਰਮਾਤਮਾ ਦਿੰਦਾ ਤਾਂ ਛੱਪੜ ਪਾੜ ਕੇ ਦਿੰਦਾ ਜੀ।